ਪਵਿੱਤਰਤਾ ਗੱਜ ਕੇ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰੋ, ਤੁਹਾਨੂੰ ਪਤਾ ਹੈ, ਇਲੈਕਸ਼ਨ ਬੜੇ ਜੋਰਾਂ ਸ਼ੋਰਾਂ ਤੇ ਆ, ਤਾਂ ਥੋੜੇ ਦਿਨ ਬਚ ਗਏ ਆ, 1 ਤਰੀਕ ਨੂੰ ਵੋਟਾਂ ਪੈ ਜਾਣੀਆਂ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਤੁਹਾਨੂੰ ਬੜਾ ਵਿਸਤਾਰ ਨਾਲ ਦੱਸਿਆ। ਕਿਸੇ ਨੂੰ ਨਿੰਦੀ ਜਾਓ ਤਾਂ ਐਡੀ ਵੀ ਵਧੀਆ ਗੱਲ ਨਹੀਂ, ਉਹ ਤਾਂ ਇੱਕ ਵਾਰੀ ਨਿੰਦ ਲਿਆ, ਚਾਰ ਵਾਰੀ ਨਿੰਦ ਲਿਆ, ਫਿਰ ਤਾਂ ਫਰਕ ਕੋਈ ਨਹੀਂ। ਪਰ ਮੈਂ ਕੰਮ 'ਚ ਯਕੀਨ ਰੱਖਦਾ ਕਿ ਕੰਮ ਕਰਕੇ ਲੋਕਾਂ 'ਚ ਜਾਣਾ ਸਭ ਤੋਂ ਚੰਗੀ ਗੱਲ ਹੈ। 2022 'ਚ ਮੈਂ ਤੁਹਾਡੇ ਪਿੰਡਾਂ 'ਚ ਆਇਆ, ਨਵੀਂ ਪਾਰਟੀ ਸੀ, ਹਰ ਪਿੰਡ 'ਚ ਆਣ ਕੇ ਹੋਕਾ ਦਿੱਤਾ। ਆ ਬੈਠਾ ਰਛਪਾਲ ਹੋਣੀ ਸਾਹਮਣੇ ਮੇਰੇ, ਹਰਦੀਪ ਹੋਣੀ, ਪਿੰਡ ਪਿੰਡ ਹੋਕਾ ਦਿੰਦੇ ਰਹੇ ਆ ਕਿ ਭਾਈ ਸਾਹਿਬ, ਸਮਾਂ ਬਦਲ ਗਿਆ, ਤੁਸੀਂ ਵੀ ਬਦਲ ਜਾਓ, ਇੱਕ ਮੌਕਾ ਆਮ ਆਦਮੀ ਪਾਰਟੀ ਨੂੰ ਦਿਓ। ਪਰ ਦੂਸਰੀਆਂ ਪਾਰਟੀਆਂ ਦਾ ਪ੍ਰੈਸ਼ਰ ਇੰਨਾ, ਦਬਾਅ ਇੰਨਾ ਸੀਗਾ, ਇੱਥੇ ਲੜਾਈ ਕਾਂਗਰਸ ਤੇ ਅਕਾਲੀਆਂ ਦੀ ਰਹੀ। ਅਕਾਲੀ ਕਹਿੰਦੇ ਸਾਡੀ ਸਰਕਾਰ ਬਣ ਜਾਣੀ ਹੈ, ਕਾਂਗਰਸ ਵਾਲੇ ਕਹਿੰਦੇ ਸਾਡੀ ਬਣ ਜਾਣੀ ਹੈ। ਸਾਡੇ ਤੇ ਯਕੀਨ ਹੀ ਨਹੀਂ ਕਿਸੇ ਨੇ ਕੀਤਾ। ਪਰ ਚਲੋ, ਪ੍ਰਮਾਤਮਾ ਨੇ ਐਸੀ ਕਿਰਪਾ ਕੀਤੀ ਕਿ ਪੰਜਾਬ ਦੇ ਲੋਕਾਂ ਨੇ ਸਾਨੂੰ 92 ਐਮਐਲਏ ਦਿੱਤੇ, 92। ਇਹ ਰਿਕਾਰਡ ਤੋੜ ਐਮਐਲਏ ਬਣੇ ਨੇ ਜਿਹੜੇ ਆਮ ਆਦਮੀ ਪਾਰਟੀ ਦੀ ਇਤਿਹਾਸ 'ਚ ਪਹਿਲੀ ਵਾਰੀ ਬਣੇ ਹੋਣਗੇ। ਸਰਕਾਰ ਚੱਲੀ 2 ਸਾਲ। ਮੈਂ 22 ਤੋਂ ਬਾਅਦ ਹੁਣ 24 ਚ ਆਇਆ ਤੁਹਾਡੇ ਕੋਲ। ਮੈਂ 2 ਸਾਲ ਦਾ ਰਿਪੋਰਟ ਕਾਰਡ ਲੈ ਕੇ ਆਇਆ ਕਿ 2 ਸਾਲ ਚ ਆਪਾਂ ਕਿੰਨੇ ਕੰਮ ਤੁਹਾਡੇ ਕੀਤੇ ਨੇ। ਮੈਂ ਨਹੀਂ ਦੇਖਿਆ ਕਿ ਕਿਸੇ ਨੇ ਮੈਨੂੰ ਵੋਟ ਪਾਈ ਆ, ਨਹੀਂ ਪਾਈ, ਕਿਹੜਾ ਅਕਾਲੀ ਆ, ਕਿਹੜਾ ਕਾਂਗਰਸੀ ਆ। ਅਸੀਂ ਜਿਹੜੇ ਜਿਹੜੇ ਵੀ ਤੁਹਾਡੇ ਨਾਲ ਗਰੰਟੀਆਂ ਕਰਦੇ ਰਹੇ ਆ, ਅਸੀਂ ਉਹ ਹਰ ਗਰੰਟੀ ਜਿਹੜੀ ਆ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਬਹੁਤ ਸਾਰੀਆਂ ਪੂਰੀਆਂ ਕਰ ਵੀ ਦਿੱਤੀਆਂ ਨੇ। ਸਭ ਤੋਂ ਪਹਿਲਾਂ ਕਿਹਾ ਕਿ ਤੁਹਾਡੀ 600 ਯੂਨਿਟ ਬਿਜਲੀ ਫ੍ਰੀ ਕਰਨੀ ਹੈ। ਆ ਬੈਠੇ ਨੇ ਕ੍ਰਿਸਚਨ ਬੈਠੇ ਆ, ਜਨਰਲ ਵਰਗ ਵਾਲੇ, ਜ਼ਿਮੀਂਦਾਰ ਬੈਠੇ ਆ। ਮੈਨੂੰ ਦੱਸੋ, 75 ਸਾਲ ਹੋ ਗਏ ਤੁਹਾਨੂੰ ਵੋਟਾਂ ਪਾਉਂਦਿਆਂ, ਕਦੀ ਕਿਸੇ ਸਰਕਾਰ ਨੇ ਤੁਹਾਨੂੰ ਕੋਈ ਸਹੂਲਤ ਦਿੱਤੀ ਹੈ? ਹਰ ਵਾਰੀ ਸ਼ਕਰੀ ਸਾਹਿਬ ਇਹੀ ਲੋਕ ਕਹਿੰਦੇ ਨੇ, ਯਾਰ ਵੋਟ ਤਾਂ ਪਾਈ ਹੈ, ਪਰ ਫਾਇਦਾ ਕੋਈ ਨਹੀਂ ਹੋਇਆ। ਵੋਟ ਪਾਉਂਦੇ ਆ, ਫਾਇਦਾ ਕੋਈ ਨਹੀਂ ਹੁੰਦਾ, ਨਾ ਕੋਈ ਨਿਆਣਾ ਭਰਤੀ ਹੁੰਦਾ ਹੈ, ਨਾ ਕੋਈ ਸਹੂਲਤ ਮਿਲਦੀ ਹੈ, ਯਾਰ ਵੋਟ ਕੀ ਪਾਈਏ? ਹੁਣ ਲੱਗ ਗਏ ਲੋਕੀ ਨੋਟਾ ਦਾ ਬਟਨ ਦੱਬਣ ਕਿ ਯਾਰ ਇਗਨੋਰ ਕਰੋ, ਆਪਾਂ ਕਿਸੇ ਨੂੰ ਨਹੀਂ ਪਾਉਣੀ। ਐਸੀਆਂ ਵੋਟਾਂ ਵੀ ਨਿਕਲਣ ਲੱਗ ਗਈਆਂ।
ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਕਿਹਾ ਤੁਹਾਡੇ 600 ਯੂਨਿਟ ਬਿਜਲੀ ਫ੍ਰੀ ਕਰਨੀ ਹੈ। ਤੁਸੀਂ ਵੱਖ-ਵੱਖ ਪਿੰਡਾਂ ਚੋਂ ਆਏ ਹੋ, ਮੇਰੇ ਖਿਆਲ ਕਿਸੇ ਇੱਕ ਅੱਧੇ ਨੂੰ ਛੱਡ ਕੇ ਬਾਕੀ ਸਾਰਿਆਂ ਦਾ ਬਿੱਲ ਜ਼ੀਰੋ ਆਉਂਦਾ ਹੋਣਾ। ਆਉਂਦਾ? ਪਹਿਲੀ ਵਾਰੀ ਕਿਸੇ ਨੂੰ ਨਿੱਜੀ ਤੌਰ ਤੇ ਵੋਟ ਪਾਉਣ ਤੋਂ ਬਾਅਦ ਹਰ ਘਰ ਨੂੰ 5, 7, 10 ਹਜ਼ਾਰ ਰੁਪਈਆ ਮਹੀਨੇ ਦਾ ਸਿਰਫ ਬਿੱਲ ਦਾ ਹੀ ਬਚਦਾ। ਅਸੀਂ ਕਿਹਾ ਸੀ ਬਿਜਲੀ ਟਿਊਬਵੈੱਲਾਂ ਵਾਲੇ ਵੀ ਦਿਆਂਗੇ, ਆਉਂਦੀ ਟਿਊਬਵੈੱਲਾਂ ਦੀ ਬਿਜਲੀ ਕਿ ਨਹੀਂ? ਅਸੀਂ ਕਿਹਾ ਮੁਹੱਲਾ ਕਲੀਨਿਕ ਦਿਆਂਗੇ, ਤੁਹਾਡੀ ਸਿਹਤ ਸਹੂਲਤਾਂ ਠੀਕ ਕਰਾਂਗੇ। ਤੁਸੀਂ ਚਾਹੁੰਦੇ ਹੋ ਆ ਖੋਹ ਕੇ ਲੈ ਆਇਆ ਮੇਰੇ ਕੋਲ ਮੁਹੱਲਾ ਕਲੀਨਿਕ ਆ ਜਿਹੜਾ ਜੇ ਸਾਹਮਣੇ ਫਿਰਦਾ। ਇਹਨੇ ਆਪਣੇ ਪਿੰਡ ਕਹਿੰਦਾ ਮੇਰੇ ਪਿੰਡ ਪਹਿਲਾਂ ਛੇਤੀ ਬਣਾ ਦੇ। ਇਹ ਰਿਸ਼ਤੇਦਾਰੀ ਦਾ ਪੂਰਾ ਫਾਇਦਾ ਚੁੱਕ ਗਿਆ। ਆ ਇੱਕ ਮੇਰਾ ਇੱਥੇ ਜਤਿੰਦਰ ਆਇਆ ਕਿ ਨਹੀਂ, ਖਹਿਰਾ ਕੋਟਲੀ ਵਾਲਾ? ਉਹ ਨਹੀਂ ਆਇਆ। ਉਹਨੂੰ ਹੁਣ ਮੈਂ ਮਨ 'ਚ ਮੇਰੇ ਉਹਨੇ ਵਿਚਾਰੇ ਨੇ ਕਿਹਾ ਤਾਂ ਨਹੀਂ, ਪਰ ਮੈਂ ਉਹਨੂੰ ਜ਼ਰੂਰ ਬਣਾ ਕੇ ਦੇਣਾ। ਕਿਉਂ? ਉਹਨੇ ਮੇਰੇ ਦੋ ਬੂਥ ਜਿਤਾਏ ਉਹ ਪਿੰਡ 'ਚੋਂ ਉਦੋਂ। ਇਸ ਕਰਕੇ ਉਹਨੂੰ ਮੈਂ ਭਾਵੇਂ ਮੈਨੂੰ ਕਵੇ ਨਾ ਕਵੇ, ਪਰ ਮੇਰੇ ਦਿਮਾਗ ਤੇ ਬੋਝ ਰਹਿੰਦਾ ਕਿ ਜਿਹੜੇ ਬੰਦੇ ਨੇ ਮੈਨੂੰ ਵੋਟਾਂ ਪਾ ਕੇ ਜਿਤਾਇਆ, ਮੈਂ ਉਹਦਾ ਕਰਜ਼ ਜ਼ਰੂਰ ਲਾਹੁਣਾ ਕਿਤੇ ਨਾ ਕਿਸੇ ਤਰੀਕੇ। ਇਸ ਕਰਕੇ ਮੈਨੂੰ ਕਹਿੰਦਾ ਬੜਾ ਸੁੱਖ ਹੋਇਆ, ਸਾਡੇ ਚਾਰ ਪੰਜ ਪਿੰਡਾਂ ਨੂੰ ਉੱਥੇ ਮੁਹੱਲਾ ਕਲੀਨਿਕ ਬਣਾਇਆ ਦੋਸਤਪੁਰੇ। ਪਰ ਇੱਕ ਗੱਲ ਸੁਣ ਲਓ, ਜਿਹੜੇ ਨੇ ਮੈਨੂੰ ਬੂਥ ਦਿੱਤੇ ਜਿਤਾ ਵੱਡੀ ਲੀਡ ਨਾਲ, ਤੇ ਕੰਮਾਂ ਦਾ ਲਾ ਦਾਂਗਾ ਡੱਕੇ ਚਾੜ੍ਹ ਦੂੰ ਮੁਹੱਲਾ ਕਲੀਨਿਕਾਂ ਦੇ ਤੇ ਕੰਮਾਂ ਦੇ, ਜੇ ਤੁਸੀਂ ਵੱਡੀ ਪੱਧਰ ਤੇ ਮੈਨੂੰ ਪਿੰਡ ਸਾਰੇ ਜਿਤਾ ਦੋਗੇ ਤਾਂ ਫਿਰ ਮੇਰੇ 'ਚ ਕੰਮ ਕਰਨ ਦਾ ਉਤਸ਼ਾਹ ਵੀ ਉਦਾਂ ਹੀ ਹੋਣਾ ਤੇ ਜੇ ਤੁਸੀਂ ਜਿਤਾਓਗੇ। ਪਰ ਮੈਂ ਵੇਖਿਆ ਕਿ ਇੰਨਾ ਮਾੜਾ ਹਾਲ ਆ, ਅਕਾਲੀ ਦਲ ਤਾਂ ਬੀਜੇਪੀ ਤਾਂ ਸਾਡੇ ਹਲਕੇ 'ਚ ਹੈ ਹੀ ਨਹੀਂ। ਹੁਣ ਰਹਿ ਗਿਆ ਮੁਕਾਬਲਾ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ। ਹੁਣ ਲੋਕ ਕਹਿੰਦੇ ਹੁਣ ਅਸਲੀ ਕੁੰਡੀਆਂ ਦੇ ਸਿੰਗ ਫਸੇ ਨੇ, ਦੋਵੇਂ ਰੰਧਾਵਿਆਂ ਦੇ ਸਿੰਗ ਫਸ ਗਏ ਹੁਣ ਪੂਰੇ। ਇਹੀ ਕਹਿੰਦੇ ਆ ਓਏ, ਐ ਕਰਦਾ ਆਇਆ ਸਰਪੰਚ, ਐ ਕਰਦਾ ਮੈਨੂੰ ਫਸਾ ਕੇ ਮੇਰੇ ਸਿੰਗ, ਐ ਨਾ ਕਰ ਹੁਣ। ਇਹ ਸਿੰਗ ਹੁਣ ਫਸ ਗਏ ਨੇ, ਟੁੱਟਣੇ ਨੇ, ਨਿਕਲਣੇ ਨਹੀਂ ਗੇ। ਇਹ ਤੁਸੀਂ ਫਸਾਏ ਆ ਤੇ ਤੁਸੀਂ ਹੁਣ ਦੇਖਣਾ ਕਿ ਕੀ ਕਰਨਾ। ਇਸ ਰੰਧਾਵੇ ਦੀ ਇੱਜ਼ਤ ਬਣਾਉਣੀ ਹੈ ਕਿ ਉਸ ਰੰਧਾਵੇ ਦੀ ਬਣਾਉਣੀ ਜਿਹਨੇ 17 ਤੋਂ 22 ਤੱਕ ਤੁਹਾਡੇ ਤੇ ਰਾਜ ਕੀਤਾ। ਇਹ ਫੈਸਲਾ ਤੁਸੀਂ ਆਪ ਕਰਨਾ ਹੈ। ਇਹ ਤੁਸੀਂ ਦੇਖਣਾ ਕਿਹੜਾ ਚੰਗਾ ਤੇ ਕਿਹੜਾ ਮਾੜਾ। ਉਹ 5 ਸਾਲ ਚੱਲਿਆ ਤੇ ਮੈਂ 2 ਸਾਲ ਚੱਲਿਆ। ਮੈਂ ਉਹਨਾਂ ਦੀ ਵੀ ਬਾਂਹ ਫੜੀ ਹੈ ਜਿਹਨੇ ਮੇਰੀ ਬਿਲਕੁਲ ਮੁਖਾਲਫਤ ਕੀਤੀ। ਮੈਂ ਉਸ ਬੰਦੇ ਨੂੰ ਕਦੀ ਨਾ ਨਹੀਂ ਕੀਤੀ ਕੰਮ ਤੋਂ, ਮੇਰੇ ਕੋਲ ਕੋਈ ਗਿਆ ਹੋਵੇ ਤਾਂ।
ਤੁਸੀਂ ਪਿੰਡਾਂ 'ਚ ਬੈਠੇ ਹੋ, ਹੁਣ ਦੱਸੋ ਕਿੰਨੀਆਂ ਕਿਤੇ ਲੜਾਈਆਂ ਝਗੜਾ ਪੜਾਈਆਂ ਹੁੰਦੀਆਂ ਪਿੰਡਾਂ 'ਚ, ਕਿੰਨੀ ਕੁ ਪੁਲਿਸ ਆਉਂਦੀ ਹੈ ਜਾਂ ਕਿੰਨੀ ਕੁ ਬਿਜਲੀ ਵਾਲੇ ਤੁਹਾਡੇ ਪਿੰਡਾਂ 'ਚ ਚੱਕਰ ਮਾਰਦੇ ਨੇ। ਆਦਾ ਮੈਂ ਵੇਖਦਾ ਨਾ ਥਾਣਾ ਬਣਾਤਾ ਸੈਕਟਰੀ ਸਾਹਿਬ ਉਹਦੇ ਵੇਰਕੇ ਬਿਜਲੀ ਵਾਲਿਆਂ ਥਾਣਾ ਤੁਹਾਡੇ ਗਰੀਬਾਂ ਵਾਸਤੇ, ਕੁੰਡੀ ਫੜੀ ਜਾਣੀ, ਆਖਣਾ ਪਰਚਾ ਹੋ ਗਿਆ, ਵੇਰਕੇ ਥਾਣੇ ਚਲ ਜਾਓ। ਐਹੀ ਹੁੰਦਾ ਰਿਹਾ। ਐਨਫੋਰਸਮੈਂਟ ਦੀਆਂ ਗੱਡੀਆਂ ਫਿਰਦੀਆਂ, ਹੁਣ 2 ਸਾਲ ਹੋ ਗਏ, ਹੁਣ ਕਿੱਥੇ ਗਈਆਂ ਐਨਫੋਰਸਮੈਂਟ ਦੀਆਂ ਗੱਡੀਆਂ? ਹੁਣ ਨਹੀਂ ਪਿੰਡਾਂ 'ਚ ਬਿਜਲੀ ਵਾਲੇ ਫਿਰਦੇ, ਹੁਣ ਨਹੀਂ ਆਣ ਕੇ ਕਿਸੇ ਦੀ ਬਿਜਲੀ ਨੂੰ ਹੱਥ ਲਾਉਂਦੇ। ਉਹੀ ਤਾਰਾਂ, ਉਹੀ ਖੰਭੇ, ਉਹੀ ਮੀਟਰ ਟ੍ਰਾਂਸਫਾਰਮਰ ਅਸੀਂ ਨਵੇਂ ਲਾਏ ਨੇ, ਉਹਨਾਂ ਰਾਹੀਂ ਆਉਣ ਡਈ ਬਿਜਲੀ ਸਾਰੇ ਬੰਨੇ। ਕੰਮ ਕਰਨ ਦੀ ਨੀਅਤ ਹੋਣੀ ਚਾਹੀਦੀ ਹੈ। ਜੇ ਇਹੀ ਹੈ ਕੰਮ ਵੀ ਸਾਨੂੰ ਹੁਣ ਮੌਕਾ ਮਿਲਿਆ, ਲੁੱਟ ਲਈਏ ਲੁੱਟ ਲਈਏ, ਇਹ ਕੰਮ ਜਿਹੜਾ ਬਹੁਤਾ ਚਿਰ ਨਹੀਂ ਚੱਲਣਾ। ਲੋਕਾਂ ਨੇ ਇਹਨਾਂ ਲੀਡਰਾਂ ਦਾ ਐਸਾ ਕਰਨਾ ਮੂੰਹ ਬੰਦ, ਇਹ ਖਤਮ ਕਰਨੇ ਨੇ ਪੰਜਾਬ ਦੇ ਲੋਕਾਂ ਨੇ। ਇਸ ਵਾਰੀ ਦੇਖਿਓ ਕੀ ਕਰਨਾ ਇਹਨਾਂ ਲੋਕਾਂ ਦਾ। ਇਸ ਕਰਕੇ ਭਰਾਓ, ਮੈਂ ਬਹੁਤ ਲੇਟ ਹਾਂ, ਤੁਸੀਂ ਬੜੇ ਸਮੇਂ ਤੋਂ ਮੇਰੀ ਇੰਤਜ਼ਾਰ ਕਰ ਰਹੇ ਹੋ। ਮੈਂ ਤੁਹਾਡੇ ਕੋਲ ਇੱਕੋ ਉਮੀਦ ਰੱਖਦਾ ਵੀ 1 ਜੂਨ ਵਾਲੇ ਦਿਨ ਕਿਸੇ ਇੱਕ ਬੰਦੇ ਦੀ ਜ਼ਿੰਮੇਵਾਰੀ ਨਾ ਸਮਝੋ ਕਿ ਹੈਪੀ ਡੇਅਰੀਵਾਲ ਪਿੰਡ 'ਚ ਇਕੱਲੇ ਡੇਅਰੀ ਵਾਲੇ ਦੀ ਜ਼ਿੰਮੇਵਾਰੀ ਹੈ, ਜਾਂ ਸ਼ਕਰੀ ਸਾਹਿਬ ਦੀ ਜ਼ਿੰਮੇਵਾਰੀ, ਜਾਂ ਗੁਰਦੀਪ ਦੀ ਜ਼ਿੰਮੇਵਾਰੀ ਹੈ, ਜਾਂ ਇਹਦੀ ਜ਼ਿੰਮੇਵਾਰੀ। ਤੁਸੀਂ ਸਾਰਿਆਂ ਨੇ ਸਮਝਣੀ ਹੈ ਕਿ ਸਾਡੇ ਪਿੰਡ ਦੀ ਜ਼ਿੰਮੇਵਾਰੀ ਕੱਲੇ ਕੱਲੇ ਨੇ ਇੱਥੋਂ ਜ਼ਿੰਮੇਵਾਰੀ ਲੈ ਕੇ ਜਾਣਾ ਆਪਣੇ ਆਪਣੇ ਬੂਥ ਦੀ, ਤੇ ਆਪਣੇ ਆਪਣੇ ਬੂਥ ਤੇ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਹੱਕ 'ਚ ਤੁਸੀਂ ਭੁਗਤਾਉਣੀਆਂ। ਭੁਗਤਾਓਗੇ?
ਜੀ ਸਰ। ਬੋਲੇ ਸੋ ਨਿਹਾਲ।
ਸਵਾਮੀ ਜੀ, ਹੋ ਗਈ ਵਾਟਰ ਬੋਰਡ ਸਾਫ਼ ਕਿ ਰਹਿ ਗਈ ਕਮੀ ਕੋਈ? ਹੈਂ? ਹੋ ਗਈ ਸਾਫ਼। ਪਰਮਿੰਦਰ ਹੱਸਿਆ ਵਾ, ਹੁਣ ਹੱਸਦਾ ਤਾਂ ਤੂੰ ਕਦੀ, ਪਰ ਹੱਸਦਾ ਤੂੰ ਜਦੋਂ ਤਾਂ ਖੁੱਲ੍ਹ ਕੇ ਹੱਸਣਾ। ਇਹ ਵੀ ਚੰਗਾ ਹੁੰਦਾ, ਇਹ ਜਿੱਤ ਦੀਆਂ ਨਿਸ਼ਾਨੀਆਂ ਆ। ਦੇਖ ਲਓ ਸਾਡੇ, ਅਸੀਂ ਹੱਸ ਖੇਡ ਕੇ ਇਲੈਕਸ਼ਨਾਂ ਲੜਨ ਡਏ ਆ। ਇਹਦੇ ਤੋਂ ਇੱਕ ਗੱਲ ਸਮਝਿਆ ਕਰੋ, ਜਿਹੜਾ ਲੀਡਰ ਹੱਸ ਹੱਸ ਕੇ ਗੱਲਾਂ ਕਰਦਾ ਨਾ ਸਟੇਜ ਤੇ, ਉਹ ਜਿੱਤ ਵੱਲ ਵਧਣ ਡਿਆ, ਤੇ ਜਿਹੜਾ ਸਟੇਜ ਤੇ ਕਲਪਿਆ ਪਿਆ ਨਾ, ਉਹ ਹਾਰ ਵੱਲ ਜਾ ਰਿਹਾ। ਕਦੀ ਲੀਡਰਾਂ ਦਾ ਵੇਖਿਆ ਕਰੋ, ਸਟੇਟਮੈਂਟ ਪੜ੍ਹ ਕੇ ਉਹਨਾਂ ਦੇ ਚਿਹਰੇ ਦੇਖਿਆ ਕਰੋ ਕਿ ਕਿਵੇਂ ਦੇ ਉਹਨਾਂ ਦੇ ਹਾਵ ਭਾਵ ਕੀ ਨੇ। ਘਬਰਾ ਕੇ ਘਬਰਾਉਣਾ ਤੇ ਤੁਸੀਂ ਇਹੋ ਜਿਹਾ ਕਰ ਦਿੱਤਾ, ਐਸਾ ਧੌਣ ਚ ਗੋਡਾ ਦਿੱਤਾ ਜੇ ਤੁਸੀਂ। ਇਲੈਕਸ਼ਨ ਵੀ ਆਈ ਅਖੀਰਲੀ ਹੈ, ਤੁਹਾਨੂੰ ਮੈਂ ਵੀ ਦੱਸਾਂ। ਅਗਰ ਤੁਸੀਂ ਡੇਰਾ ਬਾਬਾ ਨਾਨਕ ਵਾਲਿਓ ਇਸ ਵਾਰੀ ਕਾਂਗਰਸ ਨੂੰ ਇੱਥੋਂ ਹਰਾਇਆ ਤਾਂ ਦੁਬਾਰਾ ਇਹ ਪਰਿਵਾਰ, ਮੈਨੂੰ ਪਤਾ ਹੈ, ਇਹ ਜਿੱਤ ਜਿੱਤ ਰਹੂਗੀ ਤਾਂ ਇਹ ਪਰਿਵਾਰ ਲੋਕ ਜਿੰਦੇ ਰਹਿੰਦੇ ਨੇ। ਜਿੱਦਣ ਇਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ, ਇਹ ਅੰਦਰਾਂ 'ਚ ਪੈ ਕੇ ਬਹਿਣਗੇ, ਅੰਦਰਾਂ 'ਚ ਵੜ ਜਾਣਗੇ, ਉੱਠਦੇ ਨਹੀਂ ਮੁੜ ਕੇ, ਇਹਨਾਂ ਦਾ ਲੱਕ ਟੁੱਟ ਜਾਣਾ ਇੱਕ ਦਿਨ।
ਪਰ ਲਗਭਗ 20 ਸਾਲ ਹੋ ਗਏ ਪਰਿਵਾਰ ਨੂੰ ਇਸ ਨੂੰ ਜਿੱਤਦਿਆਂ। ਇੱਥੇ ਆਇਆ ਸੁੱਚਾ ਸਿੰਘ ਲੰਗਾਹ, ਦੋ ਵਾਰੀ ਉਹ ਵੀ ਹਾਰ ਕੇ ਗਿਆ। ਇਸ ਵਾਰੀ ਰਵੀ ਕਰਨ ਆਇਆ, ਉਹ ਵੀ ਹਾਰ ਕੇ ਗਿਆ। ਉਦੋਂ ਪਿਛਲੀ ਵਾਰੀ ਵੀ ਹਾਰ ਗਿਆ। ਲਗਭਗ 20 ਸਾਲ ਤੋਂ ਜਿਹੜਾ ਬੰਦਾ ਜਿੱਤਦਾ ਹੋਵੇ, ਉਹਦਾ ਧੌਣ ਦਾ ਸਰੀਆ ਕਦੀ ਨਹੀਂ ਜੇ ਮੁੜਦਾ। ਧੌਣ ਦਾ ਸਰੀਆ ਮੋੜਨਾ ਤਾਂ ਸਿਰਫ ਤੁਹਾਡੀ ਇੱਕ ਵੋਟ ਨੇ ਮੋੜਨਾ। ਬੜੇ ਵੱਡੇ ਹੰਕਾਰੀ ਜਿਹੜੇ ਸੀਗੇ, ਉਹ ਲੋਕਾਂ ਨੇ ਇਸ ਵਾਰ 22 ਚ ਪਛਾਣ ਕੀਤੇ ਨੇ। ਤੁਸੀਂ ਵੇਖਿਆ ਹੋਣਾ ਕਿੱਥੇ ਬਾਦਲ, ਸੁਖਬੀਰ ਬਾਦਲ, ਪ੍ਰਕਾਸ਼ ਬਾਦਲ, ਮਜੀਠੀਆ, ਸਿੱਧੂ, ਚੰਨੀ, ਕੋਈ ਜਿੱਤਿਆ? ਸਾਰਿਆਂ ਦੀ ਧੌਣ ਚੋਂ ਕਿੱਲਾ ਜਿਹੜਾ ਉਹ ਤੁਸੀਂ ਲੋਕਾਂ ਨੇ ਕੱਢਿਆ। ਇਸ ਵਾਰੀ ਡੇਰਾ ਬਾਬਾ ਨਾਨਕ ਚੋਂ ਧੌਣ ਚੋਂ ਕਿੱਲਾ ਕੱਢ ਕੇ ਤੁਸੀਂ ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰਿਓ। ਇੰਨੀ ਹਾਜ਼ਰੀ ਲਵਾਉਣਾ, ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ। ਇੱਕ ਗੱਲ ਭੁੱਲ ਗਿਆ, ਬੀਬੀਆਂ ਬੈਠੀਆਂ ਵੇਖ ਕੇ ਚੇਤਾ, ਤੁਹਾਡੇ 1000 ਦਾ ਫਿਕਰ ਆ ਮੈਨੂੰ। ਮੈਂ ਕਿਹਾ ਉਹ ਨਾ ਹੋਵੇ ਤਾਂ ਕੰਮ ਵਿੱਚ ਹੀ ਰਹਿ ਜਾਏ ਸਾਡਾ ਸਾਰਾ, ਕੀਤੀ ਕਤਰੀ ਐਵੇਂ ਹੀ ਹੈ। ਮੈਂ ਤੁਹਾਨੂੰ ਕਹਿ ਕੇ ਚੱਲਿਆ, 24 ਤੋਂ ਬਾਅਦ ਮੈਂ ਫਿਰ ਦੁਬਾਰਾ ਜਦੋਂ ਆਇਆ 27 ਚ, ਜੇ ਮੈਂ 1000 ਰੁਪਈਆ ਸਾਡੀ ਸਰਕਾਰ ਤੁਹਾਨੂੰ ਦੇ ਦੇਗੀ ਤੇ ਤੁਹਾਡੇ ਪਿੰਡਾਂ 'ਚ ਵੋਟਾਂ ਮੰਗਾਂਗੇ, ਨਹੀਂ ਤੇ ਮੈਂ ਵੋਟਾਂ ਮੰਗਣ ਨਹੀਂ ਆਉਂਦਾ। ਧੰਨਵਾਦ।